ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਤੁਹਾਨੂੰ ਇੱਕ ਆਪਾਂ ਜਾਣਕਾਰੀ ਦੇਵਾਂਗੇ inverter ਤੇ ਬੈਟਰੀਆਂ ਬਾਰੇ। ਹਰ ਇੱਕ ਦੇ ਘਰੇ inverter ਤੇ battery ਲੱਗੇ ਹੁੰਦੇ ਨੇ, ਆਪਣੇ ਵੀ ਲੱਗੇ ਹੋਏ ਆ। ਤਕਰੀਬਨ ਤੁਸੀਂ ਐਂ ਲਾ ਲਓ ਵੀ 5-6 ਮਹੀਨਿਆਂ ਦਾ ਸਮਾਂ ਹੋ ਗਿਆ ਤੇ battery ਤੇ inverter ਦੀ ਤੁਹਾਨੂੰ ਹਾਲਤ ਆਪਾਂ ਦਿਖਾਉਂਦੇ ਵੀ ਕਿੱਦਾਂ ਦੀ ਹੋ ਰਹੀ ਆ। ਆਹ ਦੇਖੋ ਜੀ, ਥੋੜ੍ਹੀ ਜਿਹੀ ਆਪਾਂ ਬੇਗੌਰੀ ਕਰ ਰੱਖੀ ਆ ਤੇ battery ਦੇਖੋ ਵੀ ਮਤਲਬ ਕਿੰਨੇ ਜਿਹੜੇ ਨੇ ਉਹ ਡਸਟ ਨਾਲ ਖਰਾਬ ਹੋਏ ਪਏ ਨੇ। ਤੇ ਇਹਦੀਆਂ ਆਹ ਜਿਹੜੀਆਂ ਆਹ ਹੁੰਦੀਆਂ ਨੇ ਨਾ ਤਾਰਾਂ, ਇਹ 'ਤੇ ਵੀ ਮਤਲਬ ਦੇਖੋ ਜੰਗ ਲੱਗਿਆ ਪਿਆ ਹੈ ਨਾ, ਕਿੰਨੀ ਮਤਲਬ ਕਿ ਇਹਦੇ ਇਹ ਲੱਗੀ ਪਈ ਆ ਕਾਰਬਨ ਸਾਰੀਆਂ। ਇਕੱਲੀ ਮਤਲਬ ਕਿ ਇੱਕ ਆਹ ਥੋੜ੍ਹੀ ਜਿਹੀ ਘੱਟ ਲੱਗੀ ਹੋਈ ਆ, ਉਹ ਪਰਲੇ ਨੂੰ ਵੀ ਇਸੇ ਤਰ੍ਹਾਂ ਹੀ ਆ ਦੇਖੋ। ਅਤੇ ਪਾਣੀ ਦੀ ਜਿਹੜੀ ਮਾਤਰਾ ਉਹ ਵੀ ਘਟੀ ਪਈ ਆ। ਆਪਾਂ ਹੁਣ ਇਹਨਾਂ ਦੀ ਕਰਾਂਗੇ ਸਫਾਈ। ਸਫਾਈ ਕਰਕੇ ਤੁਸੀਂ ਦੇਖਿਓ ਵੀ ਕਿੰਨਾ ਫਰਕ ਜਿਹੜਾ ਹੈਗਾ ਪੈ ਜਾਂਦਾ battery ਨੂੰ, ਹੈ ਨਾ। ਦੋ battery ਆਪਣੇ ਲੱਗੇ ਹੋਏ ਨੇ ਅਤੇ ਇਹਨਾਂ ਦੀ ਸਾਫ ਸਫਾਈ ਕਰਦੇ ਹਾਂ। ਸਾਫ ਸਫਾਈ ਦੇ ਨਾਲ ਨਾਲ ਤੁਹਾਨੂੰ ਵੀ ਦੱਸਾਂਗੇ ਵੀ ਤੁਸੀਂ ਵੀ ਘਰ ਦੇ ਵਿੱਚ ਇਹਨਾਂ ਦੀ ਸਾਫ ਸਫਾਈ ਕਰ ਸਕਦੇ ਹੋ, ਕਿਉਂਕਿ ਆਪਾਂ ਥੋੜ੍ਹੇ ਜਿਹੇ ਕੰਮ ਵਾਸਤੇ ਕਈ ਵਾਰੀ ਮਿਸਤਰੀ ਨੂੰ ਟਾਈਮ ਹੁੰਦਾ, ਕਈ ਵਾਰੀ ਨਹੀਂ ਹੁੰਦਾ, ਉਡੀਕ ਕਰਦੇ ਰਹਿੰਦੇ ਵੀ ਜਦੋਂ ਮਿਸਤਰੀ ਆਊਗਾ ਆਪਾਂ ਉਦੋਂ ਇਹਦੀ ਸਾਫ ਸਫਾਈ ਕਰਾਂਗੇ। ਸਭ ਨਾਲੋਂ ਪਹਿਲਾਂ ਆਪਾਂ ਜਿਹੜਾ ਇਹ inverter ਹੈ ਆਪਾਂ ਇਹਨੂੰ ਬੰਦ ਕਰ ਲਾਂਗੇ। ਲਓ ਜੀ, ਆਪਾਂ ਇਹਨੂੰ ਬੰਦ ਕਰਤਾ, ਇੱਧਰੋਂ ਵੀ ਅਤੇ ਇੱਧਰੋਂ ਵੀ ਬੰਦ ਕਰਤਾ। ਆਹ ਪਲੱਗ ਆਪਾਂ ਵਿੱਚੋਂ ਇਹਨੂੰ ਕੱਢ ਦਾਂਗੇ ਅਤੇ ਜਿਹੜੀ ਮਗਰਲੇ ਪਾਸੇ ਆਪਾਂ ਤਾਰ ਲਾਈ ਹੁੰਦੀ ਹੈ ਨਾ ਜੀ, ਇਹਨੂੰ ਵੀ ਆਪਾਂ ਤਾਰ ਨੂੰ ਕੱਢ ਕੇ ਅਤੇ ਵਾਪਸ ਜਾਂ ਆਪਾਂ ਉਸੇ ਪਲੱਗ 'ਚ ਪਾ ਦਾਂਗੇ ਜਾਂ ਇਹਨੂੰ ਕਿਸੇ ਪਾਸੇ ਆਪਾਂ ਟੰਗ ਦਾਂਗੇ, ਜਿਹੜੀ ਵੀ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਇਹ 'ਚ ਕਰੰਟ ਹੁੰਦਾ ਗਾ। ਲਓ ਜੀ, ਆਪਾਂ ਨੇ ਆਹ ਤਾਰ ਇਹਦੇ ਵਿੱਚ ਪਾਤੀ ਆ, ਲਾਈਟ ਆਪਣੀ ਹੋ ਗਈ ਹੁਣ ਚਾਲੂ ਅਤੇ inverter ਦਾ ਕਨੈਕਸ਼ਨ ਜਿਹੜਾ ਕੱਟਿਆ ਗਿਆ। ਹੁਣ ਆਪਾਂ ਨੇ ਕੀ ਕਰਨਾ ਜੀ, ਇੱਕ ਪਲਾਸ ਲੈ ਲਓ ਅਤੇ ਇੱਕ 12-13 ਨੰਬਰ ਦਾ ਪਾਨਾ ਜਾਂ ਚਾਬੀ, ਕੋਈ ਵੀ ਚੀਜ਼ ਲੈ ਲਓ। ਆਪਾਂ ਬਸ ਆਹ ਨਾਟ ਖੋਲ੍ਹਣੇ ਨੇ ਜਿਹੜੇ ਆਹ ਲੱਗੇ ਹੋਏ ਨੇ, ਠੀਕ ਹੈ ਜੀ। ਕੋਈ ਇਹ ਕਰੰਟ ਨਹੀਂ ਮਾਰਦੇ, ਕੁਛ ਨਹੀਂ ਕਰਦੇ ਹੈਗੇ। ਜਿਹੜਾ ਆਪਣਾ ਕਰੰਟ ਆ ਉਹ ਕੱਟ ਦਿੱਤਾ। ਆਹ ਲਓ, ਆਪਾਂ ਨਾਟ ਢਿੱਲੇ ਕਰਕੇ ਜਿਵੇਂ ਮਰਜ਼ੀ ਮਤਲਬ ਆਪਾਂ ਖੋਲ੍ਹੀ ਚੱਲੀਏ, ਕੋਈ ਇਹਦੇ ਵਿੱਚ ਕਰੰਟ ਨਹੀਂ ਹੈਗਾ। ਕਈ ਵਾਰੀ ਆਪਾਂ ਡਰ ਡੁਰ ਜਾਂਦੇ ਹਾਂ ਵੀ ਯਾਰ ਕਰੰਟ ਹੈਗਾ, ਕਰੰਟ ਨਾ ਲੱਗ ਜੇ ਜਾਂ ਐਂ ਨਾ ਹੋ ਜੇ। ਕਰੰਟ ਇਹਨਾਂ 'ਚ ਖਤਮ ਹੋ ਜਾਂਦਾ, ਮਤਲਬ ਕੱਟਿਆ ਗਿਆ ਕਰੰਟ। ਅਤੇ ਹੁਣ ਆਪਾਂ ਨਾਟ ਨੂਟ ਖੋਲ੍ਹ ਕੇ ਇਹਦੇ ਸਾਰੇ, ਠੀਕ ਹੈ, ਚੰਗੀ ਤਰ੍ਹਾਂ ਸਾਫ ਸਫਾਈ ਕਰਕੇ ਪਾਣੀ ਵੀ ਬਦਲਾਂਗੇ ਆਪਾਂ ਇਹਦਾ। ਜਿਹੜਾ ਇਹਦੇ ਵਿੱਚ ਪਾਣੀ ਘੱਟ ਆ, ਬਦਲਣਾ ਨਹੀਂ ਸੱਚ, ਪਾਣੀ ਜਿੰਨਾ ਕੁ ਘੱਟ ਆ ਉਨਾ ਕੁ ਪਾਵਾਂਗੇ ਆਪਾਂ ਇਹਦੇ ਵਿੱਚ। ਅਤੇ ਜਿਹੜਾ ਆਪਾਂ ਪਾਣੀ ਲਿਆਂਦਾ ਗਾ ਉਹ ਪਾਣੀ ਆਪਾਂ ਲਿਆਂਦਾ ਜੀ ਨਹਿਰ ਤੋਂ, ਆਪਾਂ ਘਰ ਦਾ ਪਾਣੀ ਨਹੀਂ, ਨਹਿਰੀ ਪਾਣੀ ਪਾਵਾਂਗੇ, ਨਹਿਰੀ। ਜੇ ਕਿਸੇ ਨੇ ਮੀਂਹ ਦਾ ਪਾਣੀ ਸਟੋਰ ਕੀਤਾ ਹੋਇਆ, ਆਹ ਇੱਕ ਤਾਰ ਆਪਾਂ ਨੇ ਪੱਟਤੀ ਆ, ਠੀਕ ਹੈ ਜੀ। ਹੁਣ ਦੂਜੀ ਤਾਰ ਆਪਾਂ ਇਸੇ ਤਰ੍ਹਾਂ ਖੋਲ੍ਹ ਲਾਂਗੇ, ਇੱਕ ਇੱਕ ਕਰਕੇ ਸਾਰਿਆਂ ਨੂੰ ਖੋਲ੍ਹੀ ਜਾਵਾਂਗੇ। ਅਤੇ ਖੋਲ੍ਹ ਕੇ ਜੇ ਆਪਾਂ ਸਾਰੀ ਤੁਹਾਨੂੰ ਸਾਫ ਸਫਾਈ ਕਰਦੇ ਦਿਖਾਵਾਂਗੇ ਨਾ, ਵੀਡੀਓ ਬਣ ਜਾਣੀ ਆ ਬਹੁਤ ਵੱਡੀ। ਵਿੱਚੋਂ ਵਿੱਚੋਂ ਕੁਝ ਪਾਰਟ ਜਿਹੜਾ ਗਾ ਉਹ ਤੁਹਾਨੂੰ ਆਪਾਂ ਦਿਖਾਈ ਜਾਵਾਂਗੇ ਸਮੇਂ ਸਮੇਂ ਮੁਤਾਬਕ, ਠੀਕ ਹੈ ਜੀ। ਅਤੇ ਹੁਣ ਆਪਾਂ ਇਹਨਾਂ ਨੂੰ ਇੱਕ ਵਾਰੀ ਖੋਲ੍ਹ ਕੇ ਸਾਰਿਆਂ ਨੂੰ, ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਖੋਲ੍ਹਣਾ ਕਿਵੇਂ ਆ, ਠੀਕ ਹੈ ਜੀ। ਖੋਲ੍ਹ ਕੇ ਇਹਨੂੰ ਇੱਕ ਵਾਰੀ ਆਪਾਂ ਬਾਹਰ ਲਿਜਾ ਕੇ ਫਿਰ ਤੁਹਾਨੂੰ ਇਹਦੀ ਕੰਡੀਸ਼ਨ ਵੀ ਦਿਖਾਵਾਂਗੇ ਵੀ ਇਹੋ ਜਿਹੀ ਕੰਡੀਸ਼ਨ ਹੋ ਰਹੀ ਹੈ ਇਹਦੀ। ਲਓ ਜੀ, ਹੁਣ ਆਪਾਂ ਨੇ ਇਹ ਨਾਟ ਸਾਰੇ ਖੋਲ੍ਹ ਰਹੇ ਨੇ। ਤੁਸੀਂ ਐਂ ਦੇਖੋ ਵੀ ਆਹ ਥਿੰਬਲ ਤਾਂ ਹਜੇ ਵਧੀਆ ਪਈ ਹੈ, ਇਹਦਾ ਤਾਂ ਜਿਹੜਾ ਜੋੜ ਆ ਨਾ ਇਹ ਵਧੀਆ ਪਿਆ ਗਾ। ਅਤੇ ਹੁਣ ਮੈਂ ਜਿਹੜੀ ਦੂਜੀ ਹੈ ਨਾ, ਦੂਜੀ ਦਿਖਾਉਣਾ। ਦੇਖੋ, ਇਹਦੀਆਂ ਆਪਾਂ ਚੇਪੀਆਂ ਪੱਟੀਆਂ ਨੇ, ਆਹ ਦਿਖਾ ਚੇਪੀਆਂ ਲੱਗੀਆਂ ਹੋਈਆਂ ਸੀ ਇਹਦੇ ਉੱਤੇ, ਇਹ ਪੱਟਤੀਆਂ ਆਪਾਂ ਨੇ। ਤਾਂ ਪਤਾ ਲੱਗਿਆ ਵੀ ਇਹ ਅੱਧੀਆਂ ਤਾਰਾਂ ਜਿਹੜੀਆਂ ਨੇ ਇਹ ਟੁੱਟ ਗਈਆਂ। ਇਹ ਥਿੰਬਲ ਜਿਹੜੀ ਆ ਹੁਣ ਮਤਲਬ ਕਿ ਘੱਟ ਯੂਜ ਵਿੱਚ ਆਊਗੀ। ਹੁਣ ਆਪਾਂ ਆਹ ਜਿਹੜੀ ਥਿੰਬਲ ਆ ਇਹ ਨਵੀਂ ਬਦਲਾਂਗੇ। ਦੇਖ, ਜੇ ਮਾੜਾ ਜਿਹਾ ਇਹਨੂੰ ਘੁਮਾਉਂਦੇ ਨਾ ਤਾਂ ਆਹ ਤਾਰਾਂ ਸਾਰੀਆਂ ਟੁੱਟੀ ਜਾਂਦੀਆਂ ਨੇ, ਕਿਉਂਕਿ ਤਾਰਾਂ ਇਹਨੇ ਸਿਰਫ ਬੋਦੀਆਂ ਕਰਤੀਆਂ, ਜਿਹੜਾ ਇਹ ਤਾਂ ਤੇਜ਼ਾਬ ਜਿਹਾ ਹੁੰਦਾ ਨਾ battery ਦਾ। ਦੇਖੋ, ਲਓ ਜੀ, ਦੋ ਗੇੜੇ ਦਿੱਤੇ, ਸਾਰੀਆਂ ਤਾਰਾਂ ਜਿਹੜੀਆਂ ਨੇ ਇਹ ਬਿਲਕੁਲ ਆ ਲਓ ਐਂ ਟੁੱਟ ਗਈ, ਇਹ ਖਰਾਬ ਹੋ ਰਹੀ ਸੀ ਇਹ ਬਿਲਕੁਲ। ਇੱਥੋਂ ਆਪਾਂ ਤਾਰ ਛਿੱਲ ਕੇ, ਠੀਕ ਹੈ ਜੀ, ਇਹਦਾ ਕਾਰਬਨ ਸਾਰਾ ਝਾੜ ਕੇ ਫਿਰ ਨਵੀਂ ਥਿੰਬਲ ਲਾ ਕੇ ਦੇਖੋ। ਕਰ ਲਿਆ ਕਿ ਇੱਕ ਗੱਲ ਦਾ ਖਿਆਲ ਰੱਖਿਓ ਵੀ ਜੇ ਘਰੇ ਫਰਸ਼ ਲੱਗਿਆ ਨਾ, ਫਰਸ਼ 'ਤੇ ਨਹੀਂ ਇਹਨਾਂ ਨੂੰ ਧੋਣਾ। ਆਪਾਂ ਕੱਚੇ ਦੇ ਵਿੱਚ ਆਹ ਦੋ ਦੋ ਇੱਟਾਂ 'ਤੇ ਮਤਲਬ ਕਿ battery ਜਿਹੜੇ ਨੇ ਦੋਨੇ ਇੱਥੇ ਰੱਖ ਲਏ ਨੇ। ਅਤੇ ਹੁਣ ਆਪਾਂ ਪਾਣੀ ਨਾਲ ਇੱਕ ਵਾਰੀ ਇਹਨਾਂ ਨੂੰ ਊਂ ਪਾਣੀ ਮਾਰਾਂਗੇ ਫੋਕਾ, ਉਦੋਂ ਬਾਅਦ ਫਿਰ ਥੋੜ੍ਹਾ ਜਿਹਾ ਆਪਾਂ ਨਾ ਕੋਈ ਸਰਫ ਪਾ ਕੇ, ਆ ਦੇਖੋ ਕਿਵੇਂ ਮਤਲਬ ਕਿ ਜੰਗਾਲ ਲੱਗਿਆ ਹੋਇਆ ਸਾਰਾ, ਆਹ ਸਾਰੀਆਂ ਚੀਜ਼ਾਂ ਬਿਲਕੁਲ ਐਨ ਕਲੀਅਰ ਹੋ ਜਾਣਗੀਆਂ। ਹੁਣ ਪਾਣੀ ਇੱਥੋਂ ਤੱਕ ਆ, ਫਿਰ ਆਪਾਂ ਥੋੜ੍ਹਾ ਜਿਹਾ ਇਹਨੂੰ ਪਾਣੀ ਪਾ ਪਾ ਕੇ ਸਹੀ ਕਰਕੇ ਸਾਰਾ। ਤਕਰੀਬਨ ਜੇ ਆਪਾਂ ਇਹ 4 ਕੁ ਮਹੀਨਿਆਂ ਬਾਅਦ ਵੀ ਇਹਨਾਂ ਦੀ ਸਾਫ਼ ਸਫਾਈ ਕਰਦੇ ਨਾ, ਤਾਂ ਇਹਨਾਂ ਦੀ ਲਾਈਫ ਤੁਸੀਂ ਐਂ ਮੰਨ ਲਓ ਵੀ ਕਾਫੀ ਵੱਧ ਜਾਂਦੀ ਹੈ ਇਹਨਾਂ ਦੀ ਲਾਈਫ। ਲਓ ਜੀ, ਆਪਾਂ ਇਹਦੇ ਇੱਕ ਵਾਰੀ ਸਿਰਫ ਫੋਕਾ ਪਾਣੀ ਮਾਰ ਰਹੇ ਹਾਂਗੇ, ਠੀਕ ਹੈ। ਹੁਣ ਤੁਸੀਂ ਪਾਣੀ ਦੇ ਨਾਲ ਦੇਖੋ ਵੀ ਇਹਦੀ ਸਫਾਈ ਕਿਵੇਂ ਹੋ ਗਈ ਹੈ ਨਾ। ਪਾਣੀ ਨਾਲ ਹੀ ਦੇਖ ਲਓ ਕਿੰਨਾ ਇਹ ਮਤਲਬ ਕਿ ਸਾਫ਼ ਹੋ ਗਿਆ। ਅਤੇ ਤੁਸੀਂ ਆਪਦੀਆਂ ਅੱਖਾਂ ਨਾਲ ਹੀ ਦੇਖ ਰਹੇ ਹੋ ਵੀ ਪਹਿਲਾਂ ਕਿੰਨਾ ਗੰਦ ਪਿੱਲ ਲੱਗਿਆ ਸੀ ਉੱਤੇ। ਅਤੇ ਫਿਰ ਉਹ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਨੂੰ ਸਰਫ ਪਾ ਕੇ ਚਾਰ ਚੁਫੇਰੇ, ਠੀਕ ਹੈ ਨਾ, ਜਿੱਥੇ ਜਿੱਥੇ ਮਤਲਬ ਕਿ ਜ਼ਿਆਦਾ ਜੰਗਾਲ ਲੱਗੀ ਹੋਈ ਹੈ ਅਤੇ ਉਹ ਜੰਗਾਲ ਨੂੰ ਉਤਾਰਨ ਵਾਸਤੇ ਆਪਾਂ ਸਰਫ ਦੀ ਵਰਤੋਂ ਕਰਾਂਗੇ। ਅਤੇ ਜਿਹੜੀਆਂ ਆਹ ਨਟ ਬੋਲਟ ਨੇ, ਤਾਰਾਂ ਨੇ, ਉਹਨਾਂ ਨੂੰ ਆਪਾਂ ਗਰਮ ਪਾਣੀ ਦੇ ਨਾਲ ਅਤੇ ਗਰਮ ਪਾਣੀ ਦੇ ਵਿੱਚ ਲੂਣ ਪਾ ਕੇ, ਠੀਕ ਹੈ ਜੀ, ਫਿਰ ਆਪਾਂ ਉਹਨਾਂ ਦੀ ਸਫਾਈ ਕਰਾਂਗੇ। ਹੁਣ ਜਿਹੜਾ ਇਹਨਾਂ 'ਤੇ ਤੇਜ਼ਾਬ ਵਗੈਰਾ ਲੱਗਿਆ ਹੋਊਗਾ ਉਹ ਮਿੱਟੀ 'ਚ ਰਲ ਜੂਗਾ। ਜੇ ਆਪਾਂ ਕਿਤੇ ਪੱਕੇ ਫਰਸ਼ ਦੇ ਉੱਤੇ ਉਹ ਕਰ ਲਾਂਗੇ ਨਾ, ਅਤੇ ਪੱਕੇ ਫਰਸ਼ 'ਤੇ ਫਿਰ ਆਹ ਸਾਰਾ ਫਰਸ਼ ਆਪਣਾ ਖਰਾਬ ਹੋ ਜਾਊਗਾ। ਲਓ ਜੀ, ਹੁਣ ਆਪਾਂ ਲੱਗੇ ਹਾਂ ਸਰਫ ਦੇ ਨਾਲ ਇਹਨੂੰ ਸਾਫ਼ ਕਰਨ ਵਾਸਤੇ। ਆ ਦੇਖੋ, ਆਪਣਾ ਇੱਕ ਪੁਰਾਣਾ ਜਿਹਾ ਬੁਰਸ਼ ਸੀਗਾ, ਬੁਰਸ਼ ਲੈ ਲਿਆ ਅਤੇ ਬੁਰਸ਼ ਨਾਲ ਥੋੜ੍ਹਾ ਥੋੜ੍ਹਾ ਆਪਾਂ ਸਰਫ ਲਾ ਕੇ ਇੱਕ ਵਾਰੀ ਚਾਹੇ ਆਪਾਂ ਐਂ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਸਰਫ ਡੋਲ ਲੈਂਦੇ ਹਾਂ। ਡੋਲ ਕੇ ਸਰਫ ਚਾਰ ਚੁਫੇਰੇ ਬਸ ਤੁਸੀਂ ਇਹਨਾਂ ਦੀ ਸਫਾਈ ਹੋਣ ਤੋਂ ਬਾਅਦ ਐਂ ਦੇਖਿਓ ਜਿਵੇਂ ਨਾ ਆਪਾਂ ਨੇ ਏਜੰਸੀ 'ਚੋਂ ਕਢਾ ਕੇ ਲਿਆਂਦੇ ਨੇ, ਐਂ ਨਵੇਂ ਹੋ ਜਾਣਗੇ ਬਿਲਕੁਲ।
ਸਫਾਈ ਜਿਹੜੀ ਆ ਨਾ ਇਹਨਾਂ ਦੀ, ਆ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੀ ਸਫਾਈ ਤਾਂ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਨਟਾਂ ਨੂੰ ਜੰਗਾਲ ਲੱਗਦਾ ਗਾ ਉਹ ਇਹਨਾਂ ਤੋਂ ਹੀ ਲੱਗਦਾ ਗਾ। ਹੁਣ ਆਪਾਂ ਸਾਰਾ ਇੱਕ ਵਾਰੀ ਇਹਨੂੰ ਥੋੜ੍ਹਾ ਥੋੜ੍ਹਾ ਸਰਫ ਪਾਇਆ ਜੀ। ਆ ਤੁਸੀਂ ਦੇਖੋਗੇ ਸਰਫ ਜਿਹੜਾ ਗਾ ਇਹ ਸਾਫ਼ ਹੋਣ ਲੱਗ ਗਏ। ਤੁਸੀਂ ਐਂ ਦੇਖੋ ਜੀ, ਚਾਰ ਚੁਫੇਰੇ ਹੋਰ ਕਿਤੇ ਤੁਹਾਨੂੰ ਕਾਲਾਪਣ ਨਜ਼ਰ ਨਹੀਂ ਆਊਗਾ, ਬਸ ਇਹਨਾਂ ਕੋਲੇ ਹੀ ਕਾਲਖ ਲੱਗੀ ਹੁੰਦੀ ਆ। ਦੇਖੋ, ਠੀਕ ਹੈ ਜੀ, ਆਹ ਕਾਲਸ ਦੇਖੋ ਕਿੰਨੀ ਇਹਦੇ ਚਾਰ ਚੁਫੇਰੇ ਲੱਗੀ ਹੋਈ ਹੈ ਜਿੱਥੇ ਆਪਣਾ ਤਾਰ ਲੱਗੀ ਹੁੰਦੀ ਆ। ਲਓ ਜੀ, ਆਪਾਂ ਨੇ ਬੈਟਰੀਆਂ ਨੂੰ ਕਰ ਲਿਆ ਬਿਲਕੁਲ ਕਲੀਨ, ਸਾਫ਼ ਕਰ ਲਿਆ ਬਿਲਕੁਲ, ਜਿੰਨਾ ਇਹਦਾ ਗੰਦ ਮੰਦ ਸੀ ਨਾ ਸਾਰਾ ਦਿੱਤਾ ਉਤਾਰ। ਤੇ ਹੁਣ ਤੁਸੀਂ ਐਂ ਦੇਖੋ ਵੀ ਬੈਟਰੀਆਂ ਦੀ ਚਮਕ, ਠੀਕ ਹੈ ਜੀ, ਬਿਲਕੁਲ ਨਾ ਜਿਵੇਂ ਏਜੰਸੀ 'ਚੋਂ ਆਪਾਂ ਨੇ ਕਢਾ ਕੇ ਲਿਆਂਦੇ ਨੇ, ਐਂ ਹੋ ਗਏ battery. ਇਹ ਬਸ ਹੁਣ ਆਪਾਂ ਇਹਨਾਂ ਦਾ ਪਾਣੀ ਪੂਰਾ ਕਰਕੇ, ਜਿਹੜੀਆਂ ਤਾਰਾਂ ਨੇ ਤਾਰਾਂ ਦੀ ਸਾਫ਼ ਸਫਾਈ ਕਰਕੇ ਤੇ ਫੇਰ ਆਪਾਂ ਇਹਨਾਂ ਨੂੰ ਦੁਬਾਰੇ ਜੜਦੇ ਹਾਂ। ਤੇ ਜਿਹੜਾ ਪਾਣੀ ਪਾਉਣਾ ਨਾ ਆਪਾਂ ਪਾਣੀ, ਤੁਸੀਂ ਐਂ ਲਾ ਲਓ ਵੀ ਆਹ ਦੇਖੋ, ਆਪਾਂ ਆਹ ਢੋਲੀ ਭਰ ਕੇ ਨਾ ਪਾਣੀ ਦੀ ਲਿਆਂਦੀ ਸੀ ਨਹਿਰ ਤੋਂ। ਆਹ ਨਹਿਰ ਵਾਲਾ ਪਾਣੀ ਆ, ਹੈ ਤਾਂ ਆਪਣੇ ਪਾਣੀ ਵਰਗੀ ਆ, ਪਰ ਇਹ ਨਹਿਰ ਵਾਲਾ ਪਾਣੀ ਆ, ਨਹਿਰ ਵਾਲਾ ਪਾਣੀ ਪਾਵਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਲਓ ਜੀ, ਆਪਾਂ ਗਰਮ ਪਾਣੀ ਇੱਕ ਕੱਪ ਦੇ ਵਿੱਚ ਪਾ ਲਿਆ। ਕੱਪ ਦੇ ਵਿੱਚ ਪਾ ਕੇ ਗਰਮ ਪਾਣੀ, ਦੇਖੋ ਇੱਕ ਚਮਚਾ ਆਪਾਂ ਨੂਣ ਦਾ ਇਹਦੇ ਵਿੱਚ ਪਾਵਾਂਗੇ। battery ਤਾਂ ਆਪਣੇ ਹੋ ਗਏ ਬਿਲਕੁਲ ਸਾਫ਼ ਆ। ਦੇਖੋ ਪੂਰਾ ਉਬਲਦਾ ਉਬਲਦਾ ਪਾਣੀ ਆ ਇਹ, ਪੂਰਾ ਗਰਮ ਗਰਮ। ਹੁਣ ਆਪਾਂ ਕੀ ਕਰਾਂਗੇ, ਆ ਦੇਖੋ ਤੁਸੀਂ ਆਹ ਤਾਰ ਦੇਖੋ ਪਹਿਲਾਂ, ਇਹਦੇ ਤਾਰ 'ਤੇ ਤੁਹਾਨੂੰ ਨੀਲਾ ਜਿਹਾ ਪਾਣਾ ਚਮਕਦਾ ਹੋਊਗਾ, ਹੈ ਨਾ। ਆਹ ਦੇਖੋ, ਤੇ ਇਹਦੇ ਵਿੱਚ ਪਾਵਾਂਗੇ ਨਾ, ਰੰਗ ਬਦਲਤਾ ਨਾ ਪਾਣੀ ਦਾ, ਤੇ ਦੋਨੇ ਪਾਸੇ ਆਪਾਂ ਇਹਦੇ ਐਂ ਧੋ ਦਾਂਗੇ, ਠੀਕ ਹੈ ਜੀ। ਤੁਸੀਂ ਐਂ ਦੇਖੋ, ਆਹ ਦੇਖੋ ਲੱਗ ਗਈ ਨਾ ਚਮਕਣਾ ਪਹਿਲਾਂ ਨਾਲੋਂ ਜ਼ਿਆਦਾ। ਤੇ ਜਿਹੜੇ ਆਹ ਨਟ ਬੋਲਟ ਹੁੰਦੇ ਨੇ ਇਹਦੇ, ਜਿਹੜੇ ਆਪਾਂ ਲਾਉਣੇ ਹੁੰਦੇ ਆ, ਠੀਕ ਹੈ ਜੀ, ਇਹਨਾਂ ਨੂੰ ਵੀ ਦੇਖੋ ਪੀਲੇ ਹੋ ਰਹੇ ਨੇ, ਜੰਗ ਲੱਗੀ ਵੀ, ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਨੂਣ ਪਾ ਕੇ ਪਾਣੀ 'ਚ, ਗਰਮ ਗਰਮ 'ਚ। ਇਹ ਪਾਣੀ ਦਾ ਰੰਗ ਦੇਖ ਲਓ ਤੁਸੀਂ ਆਪਦੇ ਆਪ ਵੀ ਕਿੰਨਾ ਤਬਦੀਲ ਹੋ ਗਿਆ, ਹੈ ਨਾ, ਸਾਰੀ ਜੰਗ ਉਤਰ ਗਈ। ਆ ਦੇਖੋ, ਆਹ ਬਿਲਕੁਲ ਸਾਫ਼ ਹੋ ਗਈ, ਚਮਕਣ ਲੱਗ ਗਈ। ਪਹਿਲਾਂ ਤਾਂ ਪਤਾ ਨਹੀਂ ਲੱਗਦਾ ਸੀ ਵੀ ਕਿਹੜੇ ਰੰਗ ਦੀ ਆ ਇਹ। ਆਹ ਤੁਹਾਡੇ ਸਾਹਮਣੇ ਆ। ਆਹ ਦੇਖੋ, ਆਹ ਪਾਣੀ ਦਾ ਰੰਗ ਕਿਹੋ ਜਿਹਾ ਜਰ ਵਰਗਾ ਕਰਤਾ, ਦੇਖ ਲਓ। ਆਹ ਦੇਖੋ, ਤਾਂ ਹੀ ਤੁਹਾਨੂੰ ਕਿਹਾ ਸੀ ਵੀ ਇਹਨੂੰ ਫਰਸ਼ 'ਤੇ ਨਹੀਂ ਧੋਣਾ ਆਪਾਂ ਨੇ, ਚਾਹੇ ਫਰਸ਼ ਆਪਣੇ ਕਿਸੇ ਵੀ ਤਰ੍ਹਾਂ ਦਾ ਲੱਗਿਆ, ਇਹਨੂੰ ਫਰਸ਼ ਦੇ ਉੱਤੇ ਨਹੀਂ ਧੋਣਾ ਬੈਟਰਿਆਂ ਨੂੰ। ਹਮੇਸ਼ਾ ਇਹਨੂੰ ਕੱਚੇ 'ਚ ਰੱਖ ਕੇ, ਜਿਵੇਂ ਆਪਾਂ ਸਾਹਮਣੇ ਦੋ ਇੱਟਾਂ ਰੱਖ ਕੇ battery ਰੱਖੇ ਸੀ ਨਾ, ਇਸੇ ਤਰ੍ਹਾਂ। ਆਹ ਲਓ ਜੀ, ਹੁਣ ਇਹ ਤਾਰ ਆਪਣੀ ਆ ਬਿਲਕੁਲ ਸਾਫ਼ ਹੋ ਗਈ ਆ। ਇਸੇ ਤਰ੍ਹਾਂ ਆਪਣੇ ਨਾਟ ਵੀ ਹੁਣ ਆਪਾਂ ਤੁਹਾਨੂੰ ਇਹਦਾ ਪਾਣੀ ਡੋਲ੍ਹ ਕੇ ਦਿਖਾਵਾਂਗੇ। ਤੇ ਆਹ ਦੇਖੋ, ਪਾਣੀ ਦਾ ਕਲਰ ਦੇਖੋ ਕਿਹੋ ਜਿਹਾ ਹੋ ਗਿਆ, ਬਦਲ ਗਿਆ, ਸਾਰਾ ਕਲਰ ਬਦਲ ਗਿਆ ਪਾਣੀ ਦਾ, ਠੀਕ ਹੈ ਜੀ। ਤੇ ਨਾਟ ਜਿਹੜੇ ਨੇ ਆਪਣੇ ਬਿਲਕੁਲ ਸਾਫ਼ ਹੋ ਗਏ ਹੋਣਗੇ ਹੁਣ। ਤੇ ਹਾਂ, ਹੁਣ ਤੁਸੀਂ ਨਟ ਦੇਖੋ ਜੀ, ਹੋ ਗਏ ਨਾ ਸਾਰੇ ਨਟ ਸਾਫ਼। ਲਓ, ਇਹ ਵੀ ਬਿਲਕੁਲ ਸਾਫ਼ ਹੋ ਗਏ। ਆਪਾਂ inverter ਜਿਹੜਾ ਅੰਦਰ ਪਿਆ ਸੀ ਅਤੇ ਜਿਹੜੀਆਂ inverter ਦੇ ਨਾਲ ਦੋ ਤਾਰਾਂ ਲੱਗੀਆਂ ਹੁੰਦੀਆਂ ਨੇ ਪਿਛਲੀਆਂ, ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਬਸ ਉਹ ਨੂਣ ਪਾ ਕੇ ਪਾਣੀ 'ਚ ਇਸੇ ਤਰ੍ਹਾਂ ਆਪਾਂ ਇਹਨੂੰ ਬਿਲਕੁਲ ਸਾਫ਼ ਕਰ ਲੈਣੀ ਹੈ, ਠੀਕ ਹੈ ਜੀ। ਜਿਹੜੀ ਇਹਦੀ ਜੰਗ ਵੰਗ ਹੈ ਜੀ, ਇਹ ਸਾਰੀ ਉਤਰ ਜਾਣੀ ਹੈਗੀ। ਅਤੇ ਗਰਮ ਪਾਣੀ ਪੂਰਾ ਫੁੱਲ ਹੋਣਾ ਚਾਹੀਦਾ, ਹੁਣ ਇਹ ਪਾਣੀ ਨੂੰ ਹੱਥ ਨਹੀਂ ਲੱਗਦਾ। ਤੁਸੀਂ ਐਂ ਲਾ ਲਓ ਵੀ ਇੰਨਾ ਗਰਮ ਪਾਣੀ ਜਿਹੜਾ ਗਾ ਹੋਣਾ ਚਾਹੀਦਾ, ਉਬਲਦਾ ਉਬਲਦਾ ਸਮਝ ਲਓ। ਜਿਹੜੀਆਂ ਲਓ ਜੀ ਆਹ ਤਾਰਾਂ ਬਿਲਕੁਲ ਸਾਫ਼ ਹੋ ਗਈਆਂ ਨੇ ਅਤੇ ਥੋੜ੍ਹੀਆਂ ਥੋੜ੍ਹੀਆਂ ਗਰਮ ਵੀ ਹੋ ਗਈਆਂ ਸੀ ਤਾਰਾਂ ਪਾਣੀ ਨਾਲ। ਅਤੇ ਆਹ ਦੇਖੋ ਹੋ ਗਏ ਨਾ ਸਾਫ਼, ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਲਓ ਜੀ, ਹੁਣ ਆਪਾਂ ਆਹ ਜਿਹੜਾ ਇਹਨੂੰ ਗੰਦ ਲੱਗਿਆ ਤਾਰਾਂ ਨੂੰ, ਇਹ ਇੱਕ ਕੱਪੜੇ ਨਾਲ ਆਪਾਂ ਸਾਫ਼ ਕਰਾਂਗੇ ਅਤੇ ਇਹ ਵੀ ਆਪਾਂ ਸਾਫ਼ ਕਰਾਂਗੇ ਥੋੜ੍ਹਾ ਜਿਹਾ ਗਿੱਲਾ ਕਰਕੇ ਨਾ ਕੱਪੜਾ ਗਰਮ ਪਾਣੀ ਦੇ ਨਾਲ। ਤੁਸੀਂ ਐਂ ਦੇਖਿਓ ਵੀ ਜਮੀ ਨਵੀਆਂ ਨਿਕਲ ਆਉਣਗੀਆਂ ਤਾਰਾਂ, ਆਹ ਦੇਖ ਲਓ। ਫੁੱਲ ਸਫਾਈ ਹੋ ਜਾਂਦੀ ਇਹਦੇ ਨਾਲ, ਫੁੱਲ ਸਫਾਈ। ਜਦੋਂ ਆਪਾਂ ਨਾ ਤਕਰੀਬਨ ਇਹ 6 ਮਹੀਨਿਆਂ ਬਾਅਦ ਤਾਂ ਜ਼ਰੂਰ ਕਰੋ। ਆਹ ਲਓ ਜੀ, ਥੋੜ੍ਹਾ ਜਿਹਾ ਹੁਣ ਆਪਾਂ ਉਹੀ ਗਿੱਲਾ ਜਿਹੜਾ ਕੱਪੜਾ ਸੀ ਚਾਰ ਚੁਫੇਰੇ ਇਹ 'ਤੇ ਮਾਰ ਦਾਂਗੇ। ਜਿੰਨੀ ਇਹਦੇ ਉੱਤੇ ਮਿੱਟੀ ਘੱਟਾ ਲੱਗਿਆ ਸਭ ਸਾਫ ਸਫਾਈ ਵਧੀਆ ਹੋ ਜੂਗੀ ਇਹਦੀ। ਅਤੇ ਐਂ ਮੰਨ ਲਓ ਵੀ ਇਹਦੀ ਬਹੁਤਾ ਨਹੀਂ ਆਪਾਂ ਕਹਿੰਦੇ ਵੀ ਨਵ੍ਹਾਈ ਧਮੋਈ ਦੇ ਨਾਲ ਜਿਹੜੀ ਆਪਾਂ ਹੁਣ ਇਹਦੀ ਨਹਾਈ ਧੋਈ ਕਰਤੀ ਨਾ, ਇਹਦੇ ਨਾਲ ਇਹਦੀ ਲਾਈਫ ਜਿਹੜੀ ਆ 6 ਮਹੀਨੇ ਵਧੂਗੀ। ਜੇ ਮਤਲਬ ਕਿ ਇਹਨੇ 3 ਸਾਲ ਚੱਲਣਾ ਸੀ, 3.5 ਸਾਲ ਚੱਲੂਗਾ ਹੁਣ ਇਹ। ਜੀ ਆਪਾਂ ਇਸ ਟਾਈਮ battery ਬੂਟਰੀ ਸਾਫ਼ ਕਰਕੇ ਸਾਰਾ ਕੁਛ ਕਰਕੇ ਪਾਣੀ ਇਹਨਾਂ ਦੇ ਵਿੱਚ ਆਪਾਂ ਪੂਰਾ ਕਰਦੇ ਹਾਂ ਹੁਣ ਇੱਕ ਵਾਰੀ। ਅਤੇ ਤੁਸੀਂ ਐਂ ਦੇਖ ਲਓ ਵੀ ਆਹ ਲੇਵਲ ਦਾ ਪਾਣੀ ਦੇਖੋ ਕਿੱਥੇ ਜਾ ਰਿਹਾ ਹੈ ਨਾ। ਅਤੇ ਇਹ ਜਿਹੜਾ ਲੇਵਲ ਹੁੰਦਾ ਨਾ, ਇਹ ਪਾਣੀ ਤੋਂ ਮਤਲਬ ਕਿ ਹੁਣ ਇਹ ਜਦੋਂ ਆਪਾਂ ਝਾਤ ਮਾਰਾਂਗੇ ਨਾ, ਵਿੱਚੋਂ ਬਾਹਰ ਆ ਰਿਹਾ ਹੈਗਾ। ਹੁਣ ਆਪਾਂ ਇਹਦਾ ਪਾਣੀ ਪੂਰਾ ਕਰਾਂਗੇ। ਕਦੇ ਵੀ ਜਦੋਂ ਆਪਾਂ ਪਾਣੀ ਪਾਉਣਾ ਨਾ, ਆਹ ਲੇਵਲ ਖੋਲ੍ਹ ਕੇ ਪਾਣੀ ਨਹੀਂ ਪਾਉਣਾ ਜੀ, ਇਹ ਧਿਆਨ ਰੱਖਿਆ ਕਰੋ। ਕਈ ਵਾਰੀ ਆਪਾਂ ਲੇਵਲ ਖੋਲ੍ਹ ਕੇ ਪਾਣੀ ਪਾ ਦਿੰਦੇ ਹਾਂ, ਫਿਰ ਉਦੋਂ ਪਾਣੀ ਜਿਹੜਾ ਨਾ ਕਈ ਵਾਰੀ ਜ਼ਿਆਦਾ ਪੈ ਜਾਂਦਾ ਹੈਗਾ। ਆਪਾਂ ਇਹਨਾਂ ਨੂੰ ਸਿਰੇ ਲਾ ਦਿੰਦੇ ਹਾਂ, ਆਪਾਂ ਸਿਰੇ ਨਹੀਂ ਲਾਉਣਾ ਹੈਗਾ। ਆਹ ਆਪਾਂ ਨੇ ਨਹਿਰ ਵਾਲਾ ਪਾਣੀ ਪਾਉਣਾ ਇਹ 'ਚ ਬਸ ਸ਼ੁਰੂ ਕਰਤਾ ਹੁਣ। ਆਹ ਦੇਖੀ ਜਾਇਓ ਤੁਸੀਂ ਵੀ ਕਿੰਨੇ ਗਲਾਸ ਪੈਣਗੇ ਇੱਕ ਇੱਕ 'ਚ। ਹਜੇ ਜਿਹੜੀ ਆਹ ਲੇਬਰ ਵਾਲੀ ਉਹ ਆ ਨਾ, ਉੱਠਣ ਨਹੀਂ ਲੱਗੀ। ਦੇਖ ਲਓ ਵੀ ਕਿੰਨਾ ਪਾਣੀ ਘੱਟ ਰਿਹਾ ਸੀ। ਐਤਕੀ ਗਰਮੀ ਜ਼ਿਆਦਾ ਹੋਣ ਕਰਕੇ ਇਹ ਪਾਣੀ ਜ਼ਿਆਦਾ ਪੀ ਗਏ ਐਤਕੀ।
ਆਹ ਦੇਖੋ, ਆ ਗਿਆ। ਲਓ, ਹੁਣ ਆਪਾਂ ਨੇ ਤਕਰੀਬਨ ਤੁਸੀਂ ਐਂ ਲਾ ਲਓ ਵੀ ਪਾਣੀ ਪਾਤਾ ਸਾਰਿਆਂ 'ਚ ਜਿੰਨੀ ਜਿੰਨੀ ਜ਼ਰੂਰਤ ਸੀ, ਸਾਰਿਆਂ ਦੇ ਲੈਵਲ ਓਕੇ ਹੋ ਗਏ ਜੀ ਹੁਣ। ਅਤੇ ਦੋਨੇ ਬੈਟਰੀਆਂ ਦੇ ਆਪਾਂ ਪਾਣੀ ਪੂਰਾ ਕਰਕੇ ਹੁਣ ਆਪਾਂ ਲੈ ਕੇ ਚੱਲਦੇ ਇਹਨਾਂ ਨੂੰ ਅੰਦਰ। ਲਓ ਜੀ ਦੋਸਤੋ, ਆਪਣਾ ਜਿਹੜਾ inverter ਸਫਾਈ ਅਭਿਆਨ ਚੱਲ ਰਿਹਾ ਸੀ ਉਹ ਇਸ ਟਾਈਮ ਬਿਲਕੁਲ ਸਮਾਪਤ ਹੋ ਗਿਆ ਜੀ। ਸਾਰੀ ਆਪਾਂ A to Z ਸਫਾਈ ਕਰਕੇ, battery ਧੋ ਕੇ, ਸਮਾਰ ਕੇ, ਸਾਰੀ ਸਾਫ ਸਫਾਈ ਕਰਕੇ ਤੁਸੀਂ ਆਹ ਦੇਖ ਲਓ। ਅਤੇ ਆਪਾਂ battery ਜਿਹੜੇ ਨੇ ਸਾਫ ਕਰਕੇ ਲਾਤੇ ਆ ਹੁਣ ਬਿਲਕੁਲ ਸਹੀ ਤਰੀਕੇ ਦੇ ਨਾਲ, ਅਤੇ ਪਹਿਲਾਂ ਨਾਲੋਂ ਅਤੇ ਹੁਣ ਤੁਸੀਂ ਆਹ battery ਚੈੱਕ ਕਰ ਸਕਦੇ ਹੋ ਵੀ ਕਿੰਨੀ ਸਫਾਈ ਹੋ ਗਈ ਆ, ਹੈ ਨਾ। ਬਿਲਕੁਲ ਪਹਿਲਾਂ ਗੰਦੇ ਜਿਹੇ ਲੱਗਦੇ ਸੀਗੇ ਅਤੇ ਆਹ ਹੁਣ ਤੁਸੀਂ ਆਪ ਦੇਖ ਲਓ ਵੀ ਆਪਾਂ ਕਿੰਨੇ ਵਧੀਆ ਤਰੀਕੇ ਦੇ ਨਾਲ ਸਾਰਾ ਸਿਸਟਮ ਆ। ਜੇ ਤੁਹਾਨੂੰ ਇਹ ਵੀਡੀਓ ਲੱਗੀ ਆ ਵਧੀਆ ਤਾਂ ਜ਼ਰੂਰ ਸ਼ੇਅਰ ਕਰਿਓ। ਆਪਾਂ ਨਿੱਕੀ ਨਿੱਕੀ ਗੱਲ 'ਤੇ ਘਰ ਵਿੱਚ ਮਿਸਤਰੀ ਨੂੰ ਸੱਦ ਲੈਂਦੇ ਹਾਂ, ਤਾਂ ਇਹ ਕੰਮ ਆਪਾਂ ਆਪ ਵੀ ਘਰੇ ਕਰ ਸਕਦੇ ਹਾਂ, ਪਰ ਕਰਨਾ ਆਪਾਂ ਨੇ ਗੌਰ ਨਾਲ ਆ, ਠੀਕ ਹੈ ਜੀ। ਕਰੰਟ ਵਾਲੀ ਚੀਜ਼ ਆ, ਆਪਾਂ ਇਹਨਾਂ ਤੋਂ ਹਮੇਸ਼ਾ ਥੋੜ੍ਹਾ ਜਿਹਾ ਧਿਆਨ ਰੱਖਣਾ, ਸੁਚੇਤ ਹੋ ਕੇ। ਆਹ ਸਾਫ ਸਫਾਈ ਦਾ ਕੰਮ ਆਪਾਂ 15-20 ਮਿੰਟਾਂ 'ਚ ਸਾਰਾ ਕੰਮ ਨਿਬੇੜਤਾ ਜੀ। ਸੋ ਸਾਰਿਆਂ ਦਾ ਧੰਨਵਾਦ।